ਹਾਂਜੀ ਗਾਇਸ, ਅੱਜ ਅਸੀਂ ਆਏ ਹਾਂ ਖੇਤ।
Hello guys.
ਹਾਂ, hello guys.
Hello guys. Hello guys.
ਆ ਗੁਰਨੀਤ।
ਚਲੋ ਚਲੋ, ਛੇਤੀ ਭੱਜ ਲੋ।
ਕਿੱਥੇ? ਚਲੋ ਅੱਗੇ ਅੱਗੇ ਚਲੋ, ਸਕੂਟਰੀ ਤੇ, ਸਕੂਟਰੀ ਤੇ ਚਲੋ ਆਪਣੀ ਤੇ। ਆ ਨੂੰ ਗੋਦੀ ਚੱਕ ਲੋ। ਚਲੋ ਚਲੋ ਚਲੋ, ਭੱਜ ਲੋ। ਇਹ ਰੋਣ ਲੱਗ ਗਈ ਵਿਚਾਰੀ। ਆ ਜਾ। ਰੋਣਾ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਹੁਣ ਬੱਚਿਓ,
ਘਰ ਨੂੰ।
ਕਿੱਥੇ ਜਾਓਗੇ?
ਘਰ ਨੂੰ।
ਮੈਂ ਵੀ ਘਰ ਨੂੰ ਜਾਊਂਗਾ। Hello guys. ਗੰਨਾ।
ਗੰਨਾ।
ਕੀ ਖਾਣਾ ਹੁਣ?
ਅਮਰੂਦ।
ਹੈਂ?
ਅਮਰੂਦ ਲੈਣਾ।
ਅਮਰੂਦ?
ਹਾਂ।
ਅਮਰੂਦ ਨਹੀਂ ਹੁੰਦੇ, ਉਹ ਤਾਂ ਗੰਨੇ ਚੂਪ ਲਓ। ਆਪਣੇ ਗੰਨੇ ਖੜੇ ਨੇ।
ਨਹੀਂ, ਚੂਪ ਤੇ।
ਚਲੋ ਬਈ, ਬਹਿ ਜਾਓ ਸਕੂਟਰੀਆਂ ਤੇ। ਚੱਲਦੇ ਆਂ, ਫਾਰਮ ਤੇ ਚੱਲਦੇ ਆਂ ਹੁਣ। ਗੁਰਨੀਤ, ਪਨੀਤ ਵੀ ਸਕੂਟਰੀ ਚਲਾ ਰਹੀ ਹੈ। ਹੌਲੀ, ਹੌਲੀ, ਹੌਲੀ।
ਪਾਪਾ, ਪਾਪਾ, ਡਰ
ਚੱਲ, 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 ਦੇ ਦੋ, ਦੇ ਦੋ ਰੇਸ।
ਇੱਧਰ ਮੋੜ ਦਿੰਨਾ ਪਾ।
ਮਜ਼ਾ ਕਰ ਰਹੇ ਹਾਂ ਅਸੀਂ ਪੂਰਾ। ਰੇਸ ਦੇ ਦੇ ਰੇਸ। ਤੇਰੀ ਭੈਣ ਨੂੰ ਕਦੇ ਰੇਸ ਦੇ ਰਹੀ ਹੈ ਗੁਰਨੀਤ, ਪੁਨੀਤ। ਆਹ ਨਹਿਰ ਨਹਿਰ ਜਾਂਦੇ ਅਸੀਂ।
ਨਹਿਰ ਨਹਿਰ ਜਾਂਦੇ ਵੀ। ਇੱਧਰ ਮੋੜਾ ਮੇਰਾ।
ਹਾਂ।
ਇੱਧਰ ਮੋੜਾ ਖੇਤਾਂ।
ਸਿੱਧਾ, ਸਿੱਧਾ।
ਸਿੱਧਾ, ਸਿੱਧਾ।
ਇਹਨੂੰ ਸਕੂਟਰੀ ਚਲਾਉਣੀ ਆਉਂਦੀ ਹੈ। ਇਹ ਤਾਂ ਮੈਨੂੰ ਨਹੀਂ ਆਉਂਦੀ ਕੋਈ ਪਿੱਛੇ।
ਮੈਂ ਪਿੱਛੇ ਬੈਠੀ।
ਚਲੋ, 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 ਚਲੋ।
ਹਾਂ, ਗੁਰਨੀਤ ਦੀ ਆੜੀ ਵਿੱਚ ਪੜੀ। ਗੁਰਨੀਤ ਚਲਾਉਂਦੀ ਸਕੂਟਰੀ। ਫੇਰ ਮੈਂ
ਵੀਡੀਓ ਜੇ ਸੋਹਣੀ ਲਾਈਕ ਤੇ ਸਬਸਕ੍ਰਾਈਬ ਕਰੋ।
ਚਲੋ, ਚਲੋ, ਚਲੋ।
ਧੰਨਵਾਦ, ਓਕੇ, ਟਾਟਾ ਬਾਈ।